ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪੂਰੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੋਂ ਲੈ ਕੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦੇ 2 ਅਕਤੂਬਰ ਜਨਮ ਦਿਹਾੜੇ ਤੱਕ ਅਸੀਂ ਸੇਵਾ ਪਖਵਾੜਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਉਹੀ ਲੜੀ ਦੇ ਤਹਿਤ ਭਾਰਤੀ ਜਨਤਾ ਪਾਰਟੀ ਜਿਲ੍ਹਾ ਮਾਨਸਾ ਦੇ ਵਿੱਚ ਵੀ ਲਗਾਤਾਰ ਸਾਰੇ ਥਾਵਾਂ ਤੇ ਪ੍ਰੋਗਰਾਮ ਜਿਹੜੇ ਹੈਗੇ ਨੇ ਕਿਤੇ ਜਾ ਰਹੇ ਨੇ ਅੱਜ ਉਹਦੇ ਵਿੱਚ ਬਡਲਾਡਾ ਦੇ ਵਿੱਚ ਅਸੀਂ ਪਹਿਲਾਂ ਸਫਾਈ ਅਭਿਆਨ ਚਲਾਇਆ ਕੁਝ ਦਿਨ ਪਹਿਲਾਂ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ ਉਹ ਲਗਾਇਆ ਹੈ ਔਰ ਇਸ ਤੋਂ ਬਾਅਦ ਸਾਡਾ ਪੋਦੇ ਲਾਉਣ ਦਾ ਪ੍ਰੋਗਰਾਮ ਜਿਹੜਾ ਹੈਗਾ ਔਰ ਜਿਵੇਂ ਹਸਪਤਾਲਾਂ ਦੇ ਵਿੱਚ ਕੋਈ ਮਰੀਜ਼ਾਂ ਨੂੰ ਯਾਨੀ ਕਿ ਵੀ ਦੁੱਧ ਬ੍ਰੈਡ ਜਾਂ ਕੋਈ ਹੋਰ ਫਰੂਟ ਐਜਾ ਜਿਹੜਿਆ ਕੋਈ ਆਪਣਾ ਉਹ ਸੇਵਾ ਵਸਤੀਆਂ ਨੇ ਗਰੀਬ ਬਸਤੀਆਂ ਨੇ ਬទੁੱਥੇ ਜਾ ਕੇ ਉਹਨਾਂ ਦੇ ਵਿੱਚ ਸਫਾਈ ਦਾ ਅਭਿਆਨ ਚਲਾਣਾ ਔਰ ਉਹਨਾਂ ਨਾਲ ਬੈਠ ਕੇ ਉਹਨਾਂ ਦਾ ਦੁੱਖ ਦਰਦ ਸੁਣ ਕੇ ਉਹਨਾਂ ਦਾ ਜਨਕੀ ਸਹਾਇਤਾ ਕਰਨੀ ਇਹ ਜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਪਰਾਲਾ ਹੈ ਅਸੀਂ ਉਹ ਲਗਾਤਾਰ ਕਰ ਰਹੇ ਹਾਂ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਹਮੇਸ਼ਾ ਹੀ ਆਮ ਜਨਕੀ ਵੀ ਰਹੇਗਾ ਜਰੂਰਤਮੰਦ ਕੋਈ ਲੋਕ ਹੈਗੇ ਨੇ ਉਹ ਆਪ ਖੁਦ ਸਫਾਈ ਦਾ ਤੇ ਜਾ ਕੋਈ ਅਜੇ ਜ਼ਰੂਰਤਬੰਦ ਲੋਕ ਨੇ ਉਹਨਾਂ ਵਾਸਤੇ ਹਮੇਸ਼ਾ ਉਹ ਲਗੇ ਰਹਿੰਦੇ ਨੇ ਅੱਜ ਉਸੇ ਲੜੀ ਦੇ ਤਹਿਤ ਅੱਜ ਭੁਲਾੜਾ ਦੇ ਵਿੱਚ ਸਾਡੇ ਸੁਬੇਦਾਰ ਭੋਲਾ ਸਿੰਘ ਜੀ ਜੋ ਕਿ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਦੀ ਰਾਇਲ ਮਾਈ ਚ ਸਾਡੇ ਭਲਾੜਾ ਵਿਧਾਨ ਸਭਾ ਦਾ ਇਹ ਜਿਹੜਾ ਹੈਗਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਹੁਣ ਤੱਕ ਕਿੰਨਾ ਹੋਇਆ ਦੇਖੋ ਹੁਣ ਤੱਕ ਲਗਭਗ ਜਿਹੜਾ ਅਸੀਂ ਸਵੇਰੇ ਇਹ 9:30 10 ਵਜੇ ਕੈਂਪ ਸ਼ੁਰੂ ਹੋਇਆ ਔਰ ਮੇਰੇ ਖਿਆਲ ਚ ਹੁਣ ਤੱਕ 42 43 ਜਿਹੜੇ ਜੂਨਟ ਦਾ ਹੁਣ ਤੱਕ ਜਿਹੜੇ ਹੈਗੇ ਨੇ ਦਿੱਤੇ ਜਾ ਚੁੱਕੇ ਨੇ ਔਰ 2 ਵਜੇ ਤੱਕ ਜਿਹੜਾ ਹੈਗਾ ਕੈਂਪ ਚੱਲਣਾ ਹੈ ਲਗਭਗ 100 ਦਾ ਟਾਰਗੇਟ ਹੈਗਾ ਉਹ ਸੀ ਉਹ ਤੱਕ ਸਾਡੇ ਜਿਹੜੇ ਕਿ ਕਾਫੀ ਬੰਦੇ ਜਿਹੜੇ ਕਿ ਖੂਨ ਦੇ ਨਾਲੇ ਜਿਹੜੇ ਬੈਠੇ ਨੇ ਤੇ ਸਾਡਾ ਸੀ ਖੂਨ ਦਿੰਦਾ ਕੋਈ ਜੀ ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਪ੍ਰੋਗਰਾਮ ਸ਼ੁਰੂ ਕੀਤੇ ਨੇ 15 ਵਾੜਾ ਚੱਲ ਰਿਹਾ ਹੈ ਸਾਡਾ ਇਦੋਂ ਪਹਿਲਾਂ ਸਫਾਈ ਦਾ ਵੀ ਜਿਹੜਾ ਸੀਗਾ ਆਪਣੇ ਬੁਲਾਡੇ ਦੇ ਵਿੱਚ ਸ਼ੁਰੂਆਤ ਕੀਤੀ ਸੀ ਉਸ ਤੋਂ ਬਾਅਦ ਅੱਜ ਅਸੀਂ ਜਿਹੜਾ ਹੈਗਾ ਇਹ ਖੂਨਦਾਨ ਕੈਂਪਾ ਹੈ ਇਹ ਲਗਵਾਇਆ ਹੈ ਬਾਕੀ ਪਿੰਡਾਂ ਦੇ ਵਿੱਚ ਵੀ ਸਾਡੇ ਅਪਰਾਲੇ ਨੇ ਵੀ ਜਾ ਕੇ ਵੱਧ ਤੋਂ ਵੱਧ ਬੂਟੇ ਲਵਾਈਏ ਜਿਵੇਂ ਪਹਿਲਾਂ ਪ੍ਰਧਾਨ ਜੀ ਦੱਸ ਚੁੱਕੇ ਨੇ ਕਿ ਅਸੀਂ ਹਸਪਤਾਲਾਂ ਦੇ ਵਿੱਚ ਵੀ ਜਾ ਕੇ ਜਿਹੜੇ ਕਈ ਵਾਰੀ ਇਹੋ ਜਿਹੇ ਮਰੀਜ਼ ਨੇ ਵਿਚਾਰੇ ਗਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਕੋਈ ਦੁੱਧ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਖਾਣੇ ਪੀਣੇ ਦਾ ਜਿਹੜਾ ਸਮਾਨ ਹੈ ਅਸੀਂ ਉਹ ਵੀ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ ਤੇ 2 ਤਰੀਕ ਤੱਕ ਸਾਡਾ ਜਿਹੜਾ ਇਹ ਪੰਦਰਵਾੜਾ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ ਵੱਖ-ਵੱਖ ਜਿਹੜੀਆਂ ਸਾਡੀਆਂ ਡਿਊਟੀਆਂ ਲੱਗੀਆਂ ਹੋਏ ਨੇ ਜਿਵੇਂ ਬੂਟੇ ਲਾਉਣਾ ਜਾਂ ਖੂਨਦਾਨ ਕੈਂਪ ਕਰਨਾ ਸਫਾਈ ਅਭਿਆਨ ਹੋਰ ਗਰੀਬ ਪਰਿਵਾਰਾਂ ਦੀ ਮਦਦ ਕਰਨਾ ਇਹ ਅਸੀਂ ਪੰਦਰਵਾੜੇ ਜਿਹੜਾ ਸਾਡਾ ਇਹ 2 ਤਰੀਕ ਤੱਕ ਚੱਲਦੇ ਰਹਿਣਗੇ ਧੰਨਵਾਦ ਅੱਜ ਬਰਲਾਡਾ ਵਿਖੇ ਖੂਨਦਾਨ ਕੈਂਪ ਚਲਾਇਆ ਗਿਆ ਜੋ ਪਿਛਲੇ ਨਰਿੰਦਰ ਮੋਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਥਾਂ ਤੇ ਇਹ ਪ੍ਰੋਗਰਾਮ ਕੀਤੇ ਜਾ ਰਹੇ ਹਨ ਜੋ ਅਭਿਆਨ 15 ਦਿਨਾਂ ਤੋਂ ਚੱਲ ਰਿਹਾ ਹੈ ਉਹ 2 ਅਕਤੂਬਰ ਤੱਕ ਚੱਲੂਗਾ ਜਿਸ ਦੇ ਵਿੱਚ ਲੋਕਾਂ ਦੀ ਸਹਾਇਤਾ ਬੂਟੇ ਲਾਉਣੇ ਖੂਨਦਾਨ ਕੈਂਪ ਸਫਾਈ ਅਭਿਆਨ ਸਾਰੇ ਹੀ ਸ਼ਾਮਿਲ ਹਨ ਜੋ ਕਿ ਲਗਾਤਾਰ ਕਾਰਜਕ੍ਰਿਤਾ ਕਰ ਰਹੇ ਹਨ ਅੱਜ ਭਲਾੜੇ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਖੂਨਦਾਨ ਕੈਂਪ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਇਸ ਸਫਾਈ ਅਭਿਆਨ ਬੂਟੇ ਲਾਉਣੇ ਜੋ ਵੀ ਗਰੀਬਾਂ ਦੀ ਸਿਹਤ ਆ ਉਹ ਸਾਰਾ ਇਹ ਹੀ ਪ੍ਰੋਗਰਾਮ ਇਸ ਤਰ੍ਹਾਂ ਕਰਿਆ ਜਾਊਗਾ ਤੇ ਦੋ ਤਰੀਕ ਤੱਕ ਇਹ ਚੱਲੂਗਾ ਜੀ ਧੰਨਵਾਦ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ